ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Positive Study Punjab ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ ਕੰਪਿਊਟਰ ਦੇ ਟੌਪਿਕ ਦੀ ਕਲਾਸ 18 ਸ਼ੁਰੂ ਕਰਨ ਜਾ ਰਹੇ ਹਾਂ। ਦੋਸਤੋ, ਜੇਕਰ ਤੁਸੀਂ ਪੰਜਾਬ ਦੇ ਕਿਸੇ ਵੀ ਲੈਵਲ ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਚਾਹੇ ਉਹ ਪੰਜਾਬ ਪੁਲਿਸ ਦਾ ਹੋਵੇ, PSSSB clerk, labour inspector and Punjab ਦਾ ਕੋਈ ਵੀ ਲੋ ਤੋਂ ਹਾਈ ਲੈਵਲ ਦਾ ਐਗਜ਼ਾਮ ਹੋਵੇ, ਤਾਂ ਉਸ ਦੇ ਵਿੱਚ ਜਿਹੜਾ ਕੰਪਿਊਟਰ ਦਾ ਇੱਕ ਟੌਪਿਕ ਹੈ, ਉਹ ਕਾਫੀ ਇੰਪੋਰਟੈਂਟ ਰਹਿਣ ਵਾਲਾ ਹੈ। ਸੋ ਉਸ ਲਈ ਆਪਾਂ ਨੇ ਇੱਕ ਨਿਊ ਸੀਰੀਜ਼ ਸ਼ੁਰੂ ਕੀਤੀ ਹੋਈ ਹੈ ਕੰਪਿਊਟਰ ਦੀ ਕਲਾਸਿਸ ਦੀ, ਜਿਸ ਦੇ ਟੋਟਲ 240 ਕੁਐਸਚਨਸ ਕਵਰ ਹੋ ਚੁੱਕੇ ਨੇ। ਹੋਪ ਸੋ ਤੁਸੀਂ ਉਹ ਕਲਾਸਿਸ ਵੇਖ ਲਈਆਂ ਹੋਣਗੀਆਂ। ਤਾਂ ਅੱਜ ਦੀ ਜਿਹੜੀ ਆਪਣੀ ਕਲਾਸ 18, ਉਹ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ question number 241, What is five main components of computer system? Computer system ਦੇ ਪੰਜ ਮੁੱਖ ਭਾਗ ਕਿਹੜੇ-ਕਿਹੜੇ ਨੇ? ਤਾਂ ਕੰਪਿਊਟਰ ਸਿਸਟਮ ਦੇ ਆਪਾਂ ਨੇ ਪੰਜ ਮੁੱਖ ਭਾਗ ਦੱਸਣੇ ਨੇ ਕਿ ਕਿਹੜੇ-ਕਿਹੜੇ ਸਭ ਤੋਂ ਇੰਪੋਰਟੈਂਟ ਰਹਿਣ ਵਾਲੇ ਨੇ। ਤਾਂ ਇਸ ਦਾ ਰਾਈਟ ਆਨਸਰ ਦੱਸੋ। ਤਾਂ ਤੁਹਾਡੇ ਕੋਲ 5 ਸੈਕਿੰਡਸ ਦਾ ਟਾਈਮ ਰਹੇਗਾ, ਤਾਂ ਤੁਸੀਂ ਜਿਹੜਾ ਆਪਣਾ ਆਨਸਰ ਹੈ, ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ ਜਾਂ ਸੋਚ ਕੇ ਰੱਖ ਸਕਦੇ ਹੋ। ਤਾਂ ਕੰਪਿਊਟਰ ਸਿਸਟਮ ਦੇ ਪੰਜ ਮੁੱਖ ਭਾਗ ਕਿਹੜੇ-ਕਿਹੜੇ ਨੇ? ਤਾਂ ਦੇਖਦੇ ਹਾਂ, ਸਭ ਤੋਂ ਪਹਿਲਾ ਮੁੱਖ ਭਾਗ ਕਿਹੜਾ ਹੁੰਦਾ ਹੈ ਆਪਣੇ ਕੋਲ? ਤਾਂ ਪਹਿਲਾ ਹੁੰਦਾ ਹੈ CPU, ਠੀਕ ਹੈ, ਸੈਂਟਰਲ ਪ੍ਰੋਸੈਸਿੰਗ ਯੂਨਿਟ, ਠੀਕ ਹੈ। ਤਾਂ CPU ਦੇਖੋ ਕਿਸ ਕਿਸ ਦੇ ਵਿੱਚ ਹੈ, ਇਸ ਦੇ ਵਿੱਚ ਵੀ ਹੈ ਤੇ ਇਸ ਦੇ ਵਿੱਚ ਵੀ ਹੈ, ਠੀਕ ਹੈ। CPU ਹੋ ਗਿਆ। ਨੈਕਸਟ ਦੇਖਦੇ ਹਾਂ ਉਸ ਦੀ ਮੈਮਰੀ, ਉਸ ਦੀ ਹਾਰਡ ਡਿਸਕ, ਠੀਕ ਹੈ। ਮੈਮਰੀ ਦੇਖੋ ਕਿਸ ਦੇ ਵਿੱਚ ਹੈ, ਇਹ ਆ ਗਿਆ ਮੈਮਰੀ, ਠੀਕ ਹੈ। ਤੀਸਰਾ ਕੀ ਹੈ? ਸਿਸਟਮ, ਮਤਲਬ ਸਿਸਟਮ ਬੱਸ ਹੋਣੇ ਚਾਹੀਦੇ ਜੋ ਇੱਕ ਦੂਜੇ ਨਾਲ ਕਨੈਕਟ ਕਰਦੇ ਨੇ, ਤਾਂ ਆਹ ਸਿਸਟਮ ਬੱਸ ਆ ਗਿਆ। ਤੇ ਇਨਪੁਟ ਤੇ ਆਊਟਪੁੱਟ ਸਿਸਟਮ ਹੋਣੇ ਚਾਹੀਦੇ ਨੇ, ਜੋ ਇਨਪੁਟ ਤੇ ਆਊਟਪੁੱਟ ਦੋਨੋਂ ਨੇ, ਉਹ ਹੋਣੇ ਚਾਹੀਦੇ ਨੇ। ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ ਡੀ। ਤਾਂ ਕੰਪਿਊਟਰ ਸਿਸਟਮ ਦੇ ਪੰਜ ਮੁੱਖ ਭਾਗ ਹੁੰਦੇ ਨੇ: CPU, memory, system bus, input ਤੇ ਆਊਟਪੁੱਟ, ਠੀਕ ਹੈ। ਤਾਂ ਨੈਕਸਟ ਕੁਐਸਚਨ ਦੇਖਦੇ ਹਾਂ ਆਪਾਂ, Question number 242, A hard disk drive can be directly connected to a PC by। ਤਾਂ ਜਿਹੜੀ ਇੱਕ ਹਾਰਡ ਡਿਸਕ ਡਰਾਈਵ ਹੁੰਦੀ ਹੈ, ਉਸ ਨੂੰ ਡੈਸ਼ ਰਾਹੀਂ ਇੱਕ PC ਨਾਲ ਸਿੱਧਾ ਕਨੈਕਟ ਕੀਤਾ ਜਾ ਸਕਦਾ ਹੈ। ਤਾਂ ਹਾਰਡ ਡਿਸਕ ਡਰਾਈਵ ਨੂੰ ਅਗਰ ਆਪਾਂ ਨੇ ਕਿਸੇ PC ਨਾਲ ਸਿੱਧਾ ਕਨੈਕਟ ਕਰਨਾ ਹੋਵੇ, ਤਾਂ ਉਸ ਦੇ ਲਈ ਆਪਾਂ ਕਿਸ ਚੀਜ਼ ਦਾ ਯੂਜ਼ ਕਰਦੇ ਹਾਂ? ਠੀਕ ਹੈ, ਆਪਸ਼ਨ ਨੇ ਆਪਣੇ ਕੋਲ SCSI interface, parallel interface, WAN interface ਤੇ USB interface. ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ A, SCSI interface, ਠੀਕ ਹੈ। ਦੇਖੋ, ਤੁਹਾਨੂੰ ਇਹ ਚੀਜ਼ਾਂ ਸਮਝਣ ਦੇ ਵਿੱਚ ਥੋੜ੍ਹੀਆਂ ਔਖੀਆਂ ਲੱਗ ਰਹੀਆਂ ਹੋਣਗੀਆਂ, SCSI, ਠੀਕ ਹੈ। ਤਾਂ ਇਸ ਦੇ ਲਈ ਮੈਂ ਇੱਕ ਥਿਊਰੀ ਦੀ ਇੱਕ ਪੂਰੀ ਦੀ ਪੂਰੀ ਕੰਪਿਊਟਰ ਦੀ ਬੁੱਕ ਤਿਆਰ ਕਰ ਰਿਹਾ, ਤਕਰੀਬਨ ਹੁਣ ਇਸ ਮੰਥ ਉਹ ਤਿਆਰ ਹੋ ਜਾਵੇਗੀ। ਤਾਂ ਉਸ ਦੇ ਵਿੱਚ ਮੈਂ ਡਾਇਗਰਾਮ ਵਾਈਜ਼ ਉਸ ਦੇ ਵਿੱਚ ਬਿਲਕੁਲ ਸਮਝਾਇਆ ਗਿਆ ਹੈ ਕਿ SCSI interface ਕੀ ਹੁੰਦਾ ਹੈ, ਬੱਸ ਕੀ ਹੁੰਦੀ ਹੈ ਇਸ ਦੇ ਵਿੱਚ, ਠੀਕ ਹੈ, ਪ੍ਰਿੰਟਰ ਕੀ ਹੁੰਦੇ ਨੇ, ਇਨਪੁਟ ਆਊਟਪੁੱਟ ਸਿਸਟਮ ਕੀ ਹੁੰਦਾ ਹੈ, ਕਿਵੇਂ ਇਹ ਕਨੈਕਟਡ ਹੁੰਦੇ ਨੇ ਇੱਕ ਦੂਜੇ ਦੇ ਨਾਲ। ਤੇ ਜੇਕਰ ਗੱਲ ਕਰੀਏ ਆਪਾਂ ਜਨਰੇਸ਼ਨ ਦੀ, ਫਸਟ ਜਨਰੇਸ਼ਨ ਕੀ ਸੀ, ਉਸ ਦੇ ਵਿੱਚ ਕੀ ਕੀ ਯੂਜ਼ ਕੀਤਾ ਗਿਆ ਸੀ, ਤਾਂ ਇਹ ਸਾਰਾ ਕੁਝ ਮੈਂ ਇੱਕ ਡਾਇਗਰਾਮ ਦੇ ਥਰੂ ਤੁਹਾਨੂੰ ਉਸ ਥਿਊਰੀ ਦੇ ਵਿੱਚ ਸਮਝਾਵਾਂਗਾ, ਠੀਕ ਹੈ। ਉਸ ਦੀ ਆਪਾਂ ਵੀਡੀਓ ਕਲਾਸਿਸ ਵੀ ਲਵਾਂਗੇ ਲਾਈਵ ਤੇ ਦੂਜਾ ਨੰਬਰ ਉਸ ਦੀ ਇੱਕ PDF ਵੀ ਤਿਆਰ ਕਰਾਂ ਜੋ ਮੈਂ ਤੁਹਾਨੂੰ ਪ੍ਰੋਵਾਈਡ ਕਰ ਸਕਾਂਗਾ, ਠੀਕ ਹੈ। ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ option number A, SCSI interface. Next question ਦੇਖਦੇ ਹਾਂ, ਕੁਐਸਚਨ ਨੰਬਰ 243, Which one of the following printers is suitable for printing sprocket feed carbon copies? ਹੇਠ ਦਿੱਤੇ ਪ੍ਰਿੰਟਰਾਂ ਵਿੱਚੋਂ ਕਿਹੜਾ ਪ੍ਰਿੰਟਰ ਸਪੋਕੇਟ ਫੀਡ ਕਾਰਬਨ ਕਾਪੀਆਂ ਨੂੰ ਛਾਪਣ ਲਈ ਢੁਕਵਾਂ ਹੈ? ਸਪੋਕੇਟ ਫੀਡ ਕਾਰਬਨ ਕਾਪੀਆਂ, ਤਾਂ ਉਸ ਦੇ ਲਈ ਕਿਹੜਾ ਪ੍ਰਿੰਟਰ ਯੂਜ਼ ਕੀਤਾ ਜਾਂਦਾ ਹੈ? ਤਾਂ ਉਸ ਦੇ ਲਈ ਯੂਜ਼ ਕੀਤਾ ਜਾਂਦਾ ਡਾਟ ਮੈਟ੍ਰਿਕਸ ਪ੍ਰਿੰਟਰ, ਠੀਕ ਹੈ। ਜੇਕਰ ਐਗਜ਼ਾਮ ਦੇ ਵਿੱਚ ਪੁੱਛਿਆ ਜਾਵੇ ਕਿ ਸਪੋਕੇਟ ਫੀਡ ਕਾਰਬਨ ਕਾਪੀ, ਤਾਂ ਇੱਥੋਂ ਤੁਸੀਂ ਯਾਦ ਰੱਖਣਾ ਹੈ ਕਿ ਡਾਟ ਮੈਟ੍ਰਿਕਸ ਪ੍ਰਿੰਟਰ ਦਾ ਯੂਜ਼ ਕੀਤਾ ਜਾਵੇਗਾ ਇਸ ਕਾਪੀਆਂ ਦੇ ਲਈ। ਤਾਂ ਨੈਕਸਟ ਦੇਖ ਲੈਂਦੇ ਹਾਂ question number 244, which is not any kind of printer? ਇਹਨਾਂ ਵਿੱਚੋਂ ਕਿਹੜਾ ਪ੍ਰਿੰਟਰ ਨਹੀਂ ਹੈ? ਆਪਸ਼ਨ ਨੇ ਆਪਣੇ ਕੋਲ ਇੰਕਜੈਟ, ਡੇਜ਼ੀ ਵੀਲ, ਡਰਿਲ ਤੇ ਡਾਟ ਮੈਟ੍ਰਿਕਸ। ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਦੇਖੋ, ਇੰਕਜੈਟ ਪ੍ਰਿੰਟਰ ਮੈਂ ਪੜ੍ਹਾ ਚੁੱਕਿਆ ਹਾਂ, ਡੇਜ਼ੀ ਵੀਲ ਵੀ, ਡਾਟ ਮੈਂ, ਬਟ ਜਿਹੜਾ ਡਰਿਲ ਇਹ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪ੍ਰਿੰਟਰ ਦੀ ਕਿਸਮ ਨਹੀਂ ਹੈ, ਠੀਕ ਹੈ। ਤਾਂ C is the right answer, drill. Next question ਦੇਖਦੇ ਹਾਂ। ਐਡਸੈਕ ਸਟੈਂਡਸ ਫॉर, ਕਾਫੀ ਇੰਪੋਰਟੈਂਟ ਕੁਐਸਚਨ ਹੈ। ਤਾਂ ਜਿਹੜੀ ਐਡਸੈਕ ਦੀ ਉਹ ਫੁੱਲ ਫਾਰਮ ਕੀ ਰਹੇਗੀ? EDSAC। ਤਾਂ ਇਸ ਦੀ ਵੀ ਫੁੱਲ ਫਾਰਮ ਕੀ ਰਹੇਗੀ ਆਪਣੇ ਕੋਲ? ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ option number A is the right answer, electronic delay storage automatic calculator, ਠੀਕ ਹੈ। ਤਾਂ ਇਹ ਯਾਦ ਰੱਖਣਾ ਹੈ, ਠੀਕ ਹੈ, electronic delay storage automatic computer. ਤਾਂ ਬੱਚੇ ਇਸ ਦੇ ਵਿੱਚ ਕਾਫੀ ਕਨਫਿਊਜ਼ ਹੁੰਦੇ ਨੇ, ਆਹ ਤੁਸੀਂ ਚੰਗੀ ਤਰ੍ਹਾਂ ਰੱਟ ਲੈਣੀ ਹੈ। Electronic delay storage automatic calculator, A is the right answer. Next question ਦੇਖਦੇ ਹਾਂ। IBM 1401, ਤਾਂ ਜਿਹੜਾ IBM ਸੀ 1401 ਮਾਡਲ, ਤਾਂ ਉਹ ਕਿਹੜੀ ਜਨਰੇਸ਼ਨ ਦਾ ਕੰਪਿਊਟਰ ਸੀ? IBM 1401, ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ option number B, second generation computer, ਠੀਕ ਹੈ। ਤਾਂ ਜਿਹੜਾ IBM 1401 ਸੀ, ਉਹ ਸੈਕੰਡ ਜਨਰੇਸ਼ਨ ਕੰਪਿਊਟਰ ਦੀ ਕੈਟਾਗਰੀ ਦੇ ਵਿੱਚ ਆਉਂਦਾ ਸੀ। B is the right answer. Next question ਦੇਖਦੇ ਹਾਂ। The first computer language developed was, ਤਾਂ ਜਿਹੜੀ ਪਹਿਲੀ ਵਿਕਸਿਤ ਕੰਪਿਊਟਰ ਭਾਸ਼ਾ ਸੀ ਉਹ ਕਿਹੜੀ ਸੀ? ਤਾਂ ਕੀ ਰਾਈਟ ਆਨਸਰ ਹੈਗਾ ਇਸ ਦਾ ਆਪਣੇ ਕੋਲ? ਤਾਂ ਜਿਹੜੀ ਫਰਸਟ ਕੰਪਿਊਟਰ ਲੈਂਗੁਏਜ ਸੀ ਉਹ ਕਿਹੜੀ ਸੀ ਆਪਣੇ ਕੋਲ? ਤਾਂ ਕੀ ਰਾਈਟ ਆਨਸਰ ਹੈਗਾ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ Fortran। D is the right answer. ਤਾਂ ਜਿਹੜੀ ਫੋਰਟਰਾਨ ਸੀ ਉਹ ਕੀ ਸੀ? ਉਹ ਸਭ ਤੋਂ ਪਹਿਲੀ ਫਰਸਟ ਕੰਪਿਊਟਰ ਲੈਂਗੁਏਜ ਸੀ ਜੋ ਡਿਵੈਲਪ ਕੀਤੀ ਗਈ ਸੀ। Fortran is the right answer. Next ਦੇਖਦੇ ਹਾਂ। Which of the first computer spreadsheet program was? ਤਾਂ ਪਹਿਲਾ ਕੰਪਿਊਟਰ ਸਪਰੈਡਸ਼ੀਟ ਪ੍ਰੋਗਰਾਮ ਕਿਹੜਾ ਸੀ? ਤਾਂ ਸਭ ਤੋਂ ਫਰਸਟ ਕੰਪਿਊਟਰ ਸਪਰੈਡਸ਼ੀਟ ਪ੍ਰੋਗਰਾਮ ਕਿਹੜਾ ਸੀ? ਤਾਂ ਕੀ ਰਾਈਟ ਆਨਸਰ ਹੈਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ ਸੀ, ਵਿਜ਼ੀਕੈਲਕਸ। ਤਾਂ ਜਿਹੜਾ ਸਭ ਤੋਂ ਫਰਸਟ ਕੰਪਿਊਟਰ ਸਪਰੈਡਸ਼ੀਟ ਪ੍ਰੋਗਰਾਮ ਸੀ ਉਹ ਸੀ ਵਿਜ਼ੀਕੈਲਕਸ। C is the right answer. ਯਾਦ ਰੱਖਣਾ ਹੈ, ਐਗਜ਼ਾਮ ਦੇ ਵਿੱਚ ਕਾਫੀ ਪੁੱਛਿਆ ਗਿਆ ਕੁਐਸਚਨ ਹੈ, ਠੀਕ ਹੈ। ਤਾਂ ਸਭ ਤੋਂ ਕਿਹੜਾ ਫਰਸਟ ਕੰਪਿਊਟਰ ਸਪਰੈਡਸ਼ੀਟ ਪ੍ਰੋਗਰਾਮ, ਤਾਂ ਇਸ ਦੇ ਵਿੱਚ ਬੱਚੇ ਕੀ ਕਰਦੇ ਨੇ, MS Excel ਲਿਖਦੇ ਨੇ ਜਾਂ ਵਰਡ ਲਿਖ ਦਿੰਦੇ ਨੇ, ਬਟ ਇਸ ਦਾ ਜਿਹੜਾ ਰਾਈਟ ਆਨਸਰ ਹੈਗਾ ਉਹ ਰਹੇਗਾ ਵਿਜ਼ੀਕੈਲਕਸ, ਸਭ ਤੋਂ first spreadsheet program. C is the right answer. Next ਦੇਖਦੇ ਹਾਂ। First computer mouse was built by, ਤਾਂ ਜਿਹੜਾ ਫਰਸਟ ਕੰਪਿਊਟਰ ਮਾਊਸ ਸੀ ਤਾਂ ਉਹ ਕਿਸ ਦੁਆਰਾ ਵਿਕਸਿਤ ਕੀਤਾ ਗਿਆ ਸੀ, ਕਿਸ ਦੁਆਰਾ ਡਿਵੈਲਪ ਕੀਤਾ ਗਿਆ ਸੀ ਸਭ ਤੋਂ ਪਹਿਲਾ ਕੰਪਿਊਟਰ ਦਾ ਮਾਊਸ? ਤਾਂ ਕਾਫੀ ਇੰਪੋਰਟੈਂਟ ਕੁਐਸਚਨ ਹੈ। ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ?
ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਏ, ਡਗਲਸ ਐਗਲਬਰਟ। ਤਾਂ ਜਿਹੜਾ ਡਗਲਸ ਐਗਲਬਰਟ ਸੀ, ਉਸਨੇ ਕੀ ਕੀਤਾ ਸੀ? ਸਭ ਤੋਂ ਪਹਿਲਾਂ ਕੰਪਿਊਟਰ ਦੇ ਮਾਊਸ ਦਾ ਆਵਿਸ਼ਕਾਰ ਕੀਤਾ ਸੀ, ਡਗਲਸ ਐਗਲਬਰਟ। ਯਾਦ ਰੱਖਣਾ, ਇਹ ਕਾਫੀ ਇੰਪੋਰਟੈਂਟ ਕੁਐਸਚਨ ਹੈ। ਨੈਕਸਟ ਦੇਖ ਲੈਂਦੇ ਆ। Abacus was invented in. ਤਾਂ ਅਬੈਕਸ ਦੀ ਖੋਜ ਕਿਸਨੇ ਕੀਤੀ ਸੀ? ਅਬੈਕਸ ਦੀ, ਤਾਂ ਕੀ ਰਾਈਟ ਆਨਸਰ ਰਹੇਗਾ? ਅਬੈਕਸ ਦੀ ਖੋਜ ਨਾ, ਅਬੈਕਸ ਦੀ ਖੋਜ ਸੀ ਜਿਹੜੀ, ਉਹ ਕਿੱਥੇ ਕੀਤੀ ਗਈ ਸੀ? Abacus was invented in. ਤਾਂ ਜਿਹੜੀ ਅਬੈਕਸ ਦੀ ਖੋਜ ਸੀ, ਉਹ ਕੀਤੀ ਗਈ ਸੀ ਚਾਈਨਾ ਦੇ ਵਿੱਚ। D is the right answer. Abacus ਜਿਹੜੀ ਖੋਜ ਸੀ, ਉਹ ਕਿੱਥੇ ਕੀਤੀ ਗਈ ਸੀ? ਚਾਈਨਾ ਦੇ ਵਿੱਚ ਕੀਤੀ ਗਈ ਸੀ। ਇਹ ਵੀ ਯਾਦ ਰੱਖਣਾ ਤੁਸੀਂ। ਨੈਕਸਟ ਦੇਖ ਲੈਂਦੇ ਆ। Mark 1 was invented by. ਤਾਂ ਜਿਹੜਾ ਮਾਰਕ 1 ਕੰਪਿਊਟਰ ਸੀ, ਉਹ ਕਿਸ ਦੁਆਰਾ ਵਿਕਸਿਤ ਕੀਤਾ ਗਿਆ ਸੀ? ਮਾਰਕ 1 ਕੰਪਿਊਟਰ, ਤਾਂ ਉਹ ਕਿਸ ਦੁਆਰਾ ਵਿਕਸਿਤ ਕੀਤਾ ਗਿਆ ਸੀ? ਤਾਂ ਉਹ ਵਿਕਸਿਤ ਕੀਤਾ ਗਿਆ ਸੀ ਹਾਵਰਡ ਏਕਨ ਦੁਆਰਾ। ਹਾਵਰਡ ਏਕਨ ਦੁਆਰਾ ਕੀ ਸੀ? ਮਾਰਕ 1 ਕੰਪਿਊਟਰ ਵਿਕਸਿਤ ਕੀਤਾ ਗਿਆ ਸੀ। C is the right answer. Next question ਦੇਖਦੇ ਹਾਂ। Father of computer architecture. Computer architecture ਦੇ ਪਿਤਾ ਕੌਣ ਸਨ? ਦੇਖੋ, ਇੱਕ ਤਾਂ ਹੁੰਦਾ ਆਪਣੇ ਕੋਲ ਫਾਦਰ ਆਫ ਕੰਪਿਊਟਰ, ਹੁਣ ਇੱਥੇ ਪੁੱਛ ਰਹੇ ਨੇ father of computer architecture, architect. ਤਾਂ ਜਿਹੜਾ ਕੰਪਿਊਟਰ ਦਾ ਆਰਕੀਟੈਕਚਰ ਸੀ, ਉਹ ਕੌਣ ਸੀ? ਤਾਂ ਕੀ ਰਾਈਟ ਆਨਸਰ ਹੈਗਾ ਆਪਣੇ ਕੋਲ? ਤਾਂ ਉਹ ਸੀ ਜੋਹਨ ਵੌਨ ਨਿਊਮਨ, ਠੀਕ ਹੈ। B is the right answer. John von Neumann ਸੀ ਜਿਹੜੇ, ਉਹ ਕੀ ਸੀ? ਕੰਪਿਊਟਰ ਆਰਕੀਟੈਕਚਰ ਦੇ ਪਿਤਾ ਸੀ। B is the right answer. Next question move ਕਰਦੇ ਹਾਂ। ਯੂਨੀਵੈਕ, ਤਾਂ ਕਾਫੀ ਇੰਪੋਰਟੈਂਟ ਕੁਐਸਚਨ ਹੈ। ਤਾਂ ਯੂਨੀਵੈਕ ਦੀ ਫੁੱਲ ਫਾਰਮ ਕੀ ਰਹੇਗੀ ਆਪਣੇ ਕੋਲ? ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ option number A, Universal Automatic Computer. A is the right answer, Universal Automatic Computer. Next visit ਕਰਦੇ ਹਾਂ। Who is said to be the first computer program? ਕਿਸ ਨੂੰ ਪਹਿਲਾ ਕੰਪਿਊਟਰ ਪ੍ਰੋਗਰਾਮਰ ਕਿਹਾ ਜਾਂਦਾ ਹੈ? ਤਾਂ ਇਹ ਵੀ ਕਾਫੀ ਇੰਪੋਰਟੈਂਟ ਹੈ। ਤਾਂ ਸਭ ਤੋਂ ਪਹਿਲਾਂ ਕੰਪਿਊਟਰ ਪ੍ਰੋਗਰਾਮ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਉਹ ਕਿਹਾ ਜਾਂਦਾ ਹੈ ਐਡਾ ਲਵਲੈਕਸ, ਠੀਕ ਹੈ। ਐਡਾ ਲਵਲੈਕਸ ਨੂੰ ਕੀ ਕਿਹਾ ਜਾਂਦਾ ਹੈ? ਪਹਿਲਾ ਕੰਪਿਊਟਰ ਪ੍ਰੋਗਰਾਮ ਕਿਹਾ ਜਾਂਦਾ ਹੈ, ਠੀਕ ਹੈ। ਯਾਦ ਰੱਖਣਾ ਤੁਸੀਂ। A is the right answer. Next visit ਕਰਦੇ ਹਾਂ। ਸੀ ਭਾਸ਼ਾ ਨੂੰ ਕਿਸ ਤੌਰ ਤੇ ਜਾਣਿਆ ਜਾਂਦਾ ਹੈ? ਤਾਂ ਸੀ ਜਿਹੜੀ ਲੈਂਗੁਏਜ ਹੈ, ਉਹ ਕਿਸ ਲੈਵਲ ਦੀ ਲੈਂਗੁਏਜ ਹੈ? ਤਾਂ ਕੀ ਰਾਈਟ ਆਨਸਰ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number B, high level programming language, ਠੀਕ ਹੈ। B is the right answer. ਤਾਂ ਜਿਹੜੀ ਸੀ ਲੈਂਗੁਏਜ ਹੁੰਦੀ ਹੈ, ਉਹ ਹਾਈ ਲੈਵਲ ਪ੍ਰੋਗਰਾਮਿੰਗ ਲੈਂਗੁਏਜ ਹੁੰਦੀ ਹੈ, ਠੀਕ ਹੈ। B is the right answer. Next ਦੇਖ ਲੈਂਦੇ ਹਾਂ। Which of the following pair of generation of computer representative system is correct? Computer ਦੀ ਨੁਮਾਇੰਦਗੀ ਪ੍ਰਣਾਲੀ ਵਿੱਚੋਂ ਕਿਹੜੀ ਜੋੜੀ ਸਹੀ ਹੈ? ਤਾਂ ਜਿਹੜਾ ਫਰਸਟ ਜਨਰੇਸ਼ਨ ਸੀ, ਐਡਸੈਕ ਦੇ ਵਿੱਚ ਆਉਂਦਾ ਸੀ, ਥਰਡ ਦੇ ਵਿੱਚ IBM 360 ਆਉਂਦਾ ਹੈ, ਫੋਰਥ ਦੇ ਵਿੱਚ ਐਪਲ ਸੈਕਿੰਡ ਆਉਂਦਾ ਹੈ। ਤਾਂ ਇਸ ਦੀ ਆਪਾਂ ਨੇ ਦੱਸਣਾ ਹੈ ਕਿ ਕਿਹੜੀ ਜਨਰੇਸ਼ਨ ਸਹੀ ਨੇ। ਤਾਂ ਇਸ ਦਾ ਰਾਈਟ ਆਨਸਰ ਦੱਸੋ ਕੀ ਰਹੇਗਾ?
ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ, ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ ਡੀ। ਆਹ ਜਿਹੜਾ ਐਡਸੈਕ ਸੀ, ਉਹ ਫਸਟ ਜਨਰੇਸ਼ਨ ਦਾ ਸੀ, ਥਰਡ ਸੀ ਜਿਹੜਾ IBM 360 ਸੀ, ਫੋਰਥ ਦੇ ਵਿੱਚ ਐਪਲ ਸੈਕੰਡ ਆਂਦਾ ਸੀ। ਤਾਂ ਤਿੰਨੋਂ ਜਨਰੇਸ਼ਨ ਜਿਹੜੀਆਂ ਸਹੀ ਨੇ। D is the right answer. Next ਦੇਖਦੇ ਹਾਂ, Who is the father of super computer? Super computer ਦਾ ਪਿਤਾ ਕੌਣ ਹੈ? ਕਾਫੀ ਇੰਪੋਰਟੈਂਟ ਹੈ। ਤਾਂ ਜਿਹੜਾ ਸੁਪਰ ਕੰਪਿਊਟਰ ਸੀ, ਉਹ ਕਿਸ ਨੇ ਬਣਾਇਆ ਸੀ? ਸੀਮੋਰ ਕਰਾਈ ਨੇ। A is the right answer. ਜਿਹੜਾ ਸੁਪਰ ਕੰਪਿਊਟਰ ਸੀ, ਉਹ ਕਿਸ ਦੁਆਰਾ ਬਣਾਇਆ ਗਿਆ ਸੀ? ਸੀਮੋਰ ਕਰਾਈ ਦੁਆਰਾ ਬਣਾਇਆ ਗਿਆ ਸੀ। ਠੀਕ ਹੈ, ਕਾਫੀ ਇੰਪੋਰਟੈਂਟ ਹੈ, ਯਾਦ ਰੱਖਣਾ ਹੈ। ਨੈਕਸਟ ਵਿਜ਼ਿਟ ਕਰਦੇ ਹਾਂ। Pascaline was invented by? ਤਾਂ ਪਾਸਕਲਿਨ ਦੀ ਖੋਜ ਕਿਸ ਦੁਆਰਾ ਕੀਤੀ ਗਈ ਸੀ ਪਾਸਕਲਿਨ ਦੀ? ਤਾਂ ਕੀ ਰਾਈਟ ਆਨਸਰ ਰਹੇਗਾ? ਤਾਂ ਜਿਹੜੀ ਪਾਸਕਲਿਨ ਦੀ ਖੋਜ ਸੀ, ਉਹ ਕਿਸ ਦੁਆਰਾ ਕੀਤੀ ਗਈ ਸੀ? ਤਾਂ ਉਹ ਕੀਤੀ ਗਈ ਸੀ ਬਲੇਜ਼ ਪਾਸਕਲ ਦੁਆਰਾ। ਠੀਕ ਹੈ, ਤਾਂ ਪਾਸਕਲਿਨ ਤੋਂ ਤੁਸੀਂ ਯਾਦ ਰੱਖਣਾ ਹੈ। ਤਾਂ ਪਾਸਕਲਿਨ ਦਾ ਮਤਲਬ ਕੀ ਬਣ ਗਿਆ? ਬਲੇਜ਼ ਪਾਸਕਲ। ਉਸਨੇ ਆਪਣੇ ਨਾਮ ਤੇ ਹੀ ਨਾਮ ਤੇ ਰੱਖਿਆ ਗਿਆ ਸੀ ਇਹਦਾ ਨਾਮ। ਠੀਕ ਹੈ, ਤਾਂ ਜਿਹੜਾ ਪਾਸਕਲਿਨ ਸੀ, ਉਹ ਬਲੇਜ਼ ਪਾਸਕਲ ਦੁਆਰਾ ਇਨਵੈਂਟ ਕੀਤਾ ਗਿਆ ਸੀ। B is the right answer. Next visit ਕਰਦੇ ਹਾਂ। Who is considered as father of markup language? ਤਾਂ ਮਾਰਕਅਪ ਜਿਹੜੀ ਲੈਂਗੁਏਜ ਸੀ, ਉਸਦੇ ਪਿਤਾ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਉਹ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ ਬੀ, ਚਾਰਲਸ ਗੋਡਫਰਬ। ਤਾਂ ਜਿਹੜਾ ਮਾਰਕਅਪ ਲੈਂਗੁਏਜ ਸੀ, ਮਾਰਕਅਪ ਲੈਂਗੁਏਜ ਦਾ ਜਿਹੜਾ ਫਾਦਰ ਸੀ, ਉਹ ਸੀ ਚਾਰਲਸ ਗੋਡਫਰਬ। ਤਾਂ ਯਾਦ ਰੱਖਣਾ, ਕਾਫੀ ਇੰਪੋਰਟੈਂਟ ਕੁਐਸਚਨ ਨੇ ਅੱਜ ਦੀ ਕਲਾਸ ਦੇ। ਅੱਜ ਦੀ ਕਲਾਸ ਦਾ ਆਪਾਂ ਲਾਸਟ ਕੁਐਸਚਨ ਦੇਖ ਲੈਂਦੇ ਆ। ਫਾਦਰ ਆਫ ਪਰਸਨਲ ਕੰਪਿਊਟਰ। ਤਾਂ ਪਰਸਨਲ ਕੰਪਿਊਟਰ ਦਾ ਪਿਤਾ ਕੌਣ ਹੈ? ਤਾਂ ਕੀ ਰਾਈਟ ਆਨਸਰ ਰਹੇਗਾ? ਤਾਂ ਜਿਹੜਾ ਪਰਸਨਲ ਕੰਪਿਊਟਰ ਸੀ, ਉਹ ਇਜਾਦ ਕੀਤਾ ਗਿਆ ਸੀ ਈਡੀ ਰੋਬਰਟਸ ਦੁਆਰਾ। D is the right answer. ED Roberts ਦੁਆਰਾ ਕੀ ਕੀਤਾ ਗਿਆ? ਪਰਸਨਲ ਕੰਪਿਊਟਰ ਦਾ ਇਨਵੈਂਸ਼ਨ ਕੀਤਾ ਗਿਆ ਸੀ। D is the right answer. ਤਾਂ ਦੋਸਤੋ, ਅੱਜ ਦੀ ਕਲਾਸ ਦੇ ਆਪਣੇ 260 ਕੁਐਸਚਨਸ ਕਵਰ ਹੋ ਚੁੱਕੇ ਨੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਜਲਦੀ ਤੋਂ ਜਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਜਲਦੀ ਅਗਲੀ ਵੀਡੀਓ ਦੇ ਵਿੱਚ। Thank you so much.